ਕੀ ਹਾਲ ਆ ਭੈਣੇ?
ਹਾਂ ਠੀਕ ਆ ਭੈਣੇ, ਤੂੰ ਸੁਣਾ।
ਹੋਰ ਭੈਣੇ, ਨਿਆਣੇ ਕਿੱਦਾਂ, ਠੀਕ ਠਾਕ ਆ?
ਭੈਣੇ ਏਦਾਂ ਹੀ ਆ, ਮੇਰਾ ਤਾਂ ਮੁੰਡਾ ਬਹੁਤ ਮੈਨੂੰ ਦੁਖੀ, ਇੰਨਾ ਦੁਖੀ ਕਰਦਾ, ਤੂੰ ਪੁੱਛ ਕੁਛ ਨਾ, ਨਸ਼ੇ ਕਰਦਾ ਆ, ਬਹੁਤ ਤੰਗ ਕਰਦਾ।
ਲੈ ਭੈਣੇ, ਟੈਨਸ਼ਨ ਨਾ ਲੈ, ਕੋਈ ਨਾ, ਇੱਕ ਬਾਬਾ ਹੈਗਾ ਮੇਰੇ ਕੋਲ ਬਹੁਤ ਕਰਨੀ ਵਾਲਾ ਆ, ਤੈਨੂੰ ਮੈਂ ਉੱਤੋਂ ਲੈ ਕੇ ਚੱਲਦੀ ਆ।
ਚੱਲ।
ਜੈ ਬਾਬਾ ਮੁੱਕੜਾ ਜੈ ਬਾਬਾ ਮੁੱਕੜਾ ਜੈ ਬਾਬਾ
ਬਾਬਾ ਪਚੱਤਰ ਦਾਸ, ਜੈ ਬਾਬਾ। ਬਾਬਾ ਜੀ, ਮੁੰਡੇ ਵੱਲ ਧਿਆਨ ਮਾਰੋ, ਨਸ਼ੇ ਬਹੁਤ ਕਰਦਾ।
ਕੀ ਹੋਇਆ ਭਗਤਣੀਏ? ਕਰਦਾ ਧਿਆਨ ਮਾਰੋ
ਬਾਬਾ ਜੀ ਧਿਆਨ ਮਾਰੋ ਇੱਧਰ, ਨਸ਼ੇ ਬਹੁਤ ਕਰਦਾ ਇਹ ਮੁੰਡਾ ਮੇਰਾ।
ਬਾਬਾ ਜੀ 500 ਰੁਪਇਆ ਦੇ ਦਿਓ, ਮੈਨੂੰ ਟੂਰ ਲੱਗੀ ਆ।
ਉਹ ਹੈ ਨਹੀਂ ਮੇਰੇ ਤੋਂ।
रुको जरा।
ਇਹਨੇ ਕਿ ਛਡਾਉਣਾ ਇਹ ਤਾਂ ਆਪ ਲਾਈ ਫਿਰਦਾ।